ਇਸ ਸਮੇਂ 'ਚ ਵੀ ਜਿਹੜੇ ਆਪਣੇ ਆਪ ਨੂੰ ਸਤਿਗੁਰੂ ਦੇ ਅਰਪਣ ਕਰ ਦਿੰਦੇ ਨੇ, ਉਹਨਾਂ ਨੂੰ ਸਤਿਗੁਰੂ ਦਰਸ਼ਨ ਵੀ ਦਿੰਦੇ ਨੇ। ਤੇ ਆਪਣੇ ਮਨ ਨਾਲ ਵਿਚਾਰ ਲਈਏ ਆਪਾਂ ਸਾਰੇ ਭਈ ਧਨ ਵਾਸਤੇ ਕਿੰਨਾ ਕੁ ਮਨ ਅਸੀਂ ਦਿੰਦੇ ਹਾਂ, ਸਤਿਗੁਰੂ ਰਾਮ ਸਿੰਘ ਦੇ ਦਰਸ਼ਨ ਵਾਸਤੇ ਸਾਡਾ ਮਨ ਕਿੰਨਾ ਕੁ ਲੱਗਦਾ। ਸਤਸੰਗ ਵਾਲੇ ਪਾਸੇ ਨਹੀਂ ਜਾ ਸਕਦਾ ਆਦਮੀ, ਸਿਨੇਮੇ ਵਾਲੇ ਪਾਸੇ, ਟੀ ਵੀ ਵਾਲੇ ਪਾਸੇ, ਇਸ ਪਾਸੇ ਨੂੰ ਮਨ ਭੱਜਦਾ। ਤੁਹਾਨੂੰ ਹੁਣੇ ਜਥੇਦਾਰ ਨੇ ਦੱਸਿਆ ਸੀ, ਮਨ ਦਾ ਕੰਮ ਨੀਵੇਂ ਪਾਸੇ ਨੂੰ ਤੁਰਦਾ। ਪਰ ਇੱਥੇ ਆ ਕੇ ਸਾਧ ਸੰਗਤ ਦੇ ਵਿੱਚ ਜਦੋਂ ਆਦਮੀ ਜਾਂਦਾ ਬਾਜ਼ਾਰ ਵਿੱਚ, ਉੱਥੇ ਸਿਨੇਮੇ ਦੀਆਂ ਫੋਟੋ ਲੱਗੀਆਂ ਵੇਖਦਾ ਤੇ ਫਿਰ ਉਧਰ ਨੂੰ ਮਨ ਭੱਜਦਾ। ਪਰ ਜੇ ਸਾਧ ਸੰਗਤ 'ਚ ਆਵੇ ਤੇ ਜਦੋਂ ਇੱਥੇ ਸੁਣੇਗਾ ਨਾ, ਕਾਲ ਬਿਆਲ ਜੋ ਪਰਿਓ ਡੋਲਾ ਮੁਖ ਪਸਾਰੈ ਮੀਤ, ਆਜ ਕਾਲ ਫੁਨ ਤੋਹਿ ਗ੍ਰਸ ਹੈ ਸਮਝ ਰਾਖੋ ਚੀਤ, ਫਿਰ ਉਹਨੂੰ ਚੇਤਾ ਆਏਗਾ ਵੀ ਮੈਂ ਇਸ ਸੰਸਾਰ ਤੋਂ ਚਲੇ ਜਾਣਾ, ਉਹਦੇ ਵਾਸਤੇ ਮੈਂ ਕੁਝ ਨਾ ਕੁਝ ਜ਼ਰੂਰ ਕਰਾਂ।